ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜੋ ਵੀ ਸੱਜਣ ਇਹ ਵੀਡੀਓ ਨੂੰ ਦੇਖ ਰਹੇ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗਾ। ਆਪ ਸਭ ਦੇਖਦੇ ਹੋ Bobby Niamta ਜੀ ਨੂੰ ਤੇ ਉਹਨਾਂ ਦੇ ਵਾਈਫ। ਪਿੰਡ ਵਿੱਚ ਨਵੀਂ ਪੰਚਾਇਤ ਬਣੀ ਆ, ਨਵੇਂ ਸਰਪੰਚ ਬਣੇ ਨੇ, ਪਰ ਵਿਕਾਸ ਉਹਨਾਂ ਨੇ ਪਹਿਲ ਦੇ ਆਧਾਰ ਤੇ ਆਪਣੇ ਕੋਲੋਂ ਖਰਚ ਕਰਕੇ ਸ਼ੁਰੂ ਕਰਨਾ ਕਰਨਾ ਸ਼ੁਰੂ ਕਰ ਦਿੱਤਾ ਹੈ। ਔਰ ਸਾਡੇ ਵੀ ਸਾਥੀ ਜੋ ਮੈਂਬਰ ਪੰਚਾਇਤ ਨੇ ਪਿੰਡ ਜਕੜੀਏ ਤੋਂ, ਅਸੀਂ ਵੀ ਇਹ ਬਹਿ ਕੇ ਸੋਚ ਰਹੇ ਸੀ ਕਿ ਨਿਆਮਤਾ ਸਾਹਿਬ ਨੂੰ ਮਿਲਣਾ, ਕਿਉਂਕਿ ਪੰਜਾਬ 'ਚ ਮੈਨੂੰ ਲੱਗਦਾ ਕਿ ਪਹਿਲਾ ਸਰਪੰਚ ਆ ਜਿਹਨੇ ਆਪਣੇ ਕੋਲੋਂ ਜੇਬ 'ਚੋਂ ਖਰਚ ਕੇ ਪੈਸੇ ਤੇ ਕੰਮ ਸ਼ੁਰੂ ਕੀਤਾ ਪਿੰਡ ਦੀ ਸਫਾਈ ਦਾ। ਔਰ ਬੜੀ ਖੁਸ਼ੀ ਸੀ ਤੇ ਚਾਹਤ ਸੀ ਉਹਨਾਂ ਨੂੰ ਮਿਲਣ ਵਾਸਤੇ, ਤੋਂ ਸਾਡੀ ਟੀਮ ਅੱਜ ਉਹਨਾਂ ਨੂੰ ਮਿਲਣ ਵਾਸਤੇ ਆਇਆ। ਕੋਈ ਸੱਜਣ ਸਾਡੇ ਆਊਟ ਆਫ ਸਟੇਸ਼ਨ ਕਰਕੇ ਨਹੀਂ ਵੀ ਆ ਸਕੇ। ਤੇ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ, ਨੌਜਵਾਨਾਂ ਨੂੰ, ਭੈਣਾਂ ਨੂੰ ਜੋ ਨਵੀਂ ਪੰਚਾਇਤ ਵਿੱਚ ਮੈਂਬਰ ਜਾਂ ਸਰਪੰਚ ਬਣੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ, ਜਿਸ ਤਰ੍ਹਾਂ ਸਾਡੇ ਭੈਣ ਜੀ Bobby Niamta ਜੀ ਦੇ ਵਾਈਫ ਉਹ ਪਿੰਡ ਦੇ ਭਲੇ ਵਾਸਤੇ ਸਫਾਈ ਦਾ ਕੰਮ ਹੋਰ ਵਧੀਆ ਪ੍ਰੋਜੈਕਟ ਲੈ ਕੇ ਆ ਰਹੇ ਹਨ। ਹੁਣ ਪਿੰਡ ਦੇ ਵਿੱਚ ਬਲੱਡ ਬੈਂਕ ਤੇ ਨਾਲ ਹੀ ਮੈਡੀਕਲ ਚੈੱਕਅਪ ਕੈਂਪ ਵਿੱਚ ਮੁਫਤ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਕੁਝ ਦਿਨਾਂ ਤੱਕ ਅਸੀਂ ਲਗਾ ਰਹੇ ਹਾਂ ਪਿੰਡ ਦੇ ਵਿੱਚ ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ। ਸੋ ਆਪ ਸਭ ਨੂੰ ਬੇਨਤੀ, ਜਿਸ ਤਰ੍ਹਾਂ ਸਾਡੇ Bobby Niamta ਜੀ ਉਹਨਾਂ ਦੇ ਵਾਈਫ ਕੰਮ ਕਰ ਰਹੇ ਆ ਨਾ ਪਹਿਲ ਦੇ ਆਧਾਰ ਤੇ, ਇਸ ਤਰ੍ਹਾਂ ਆਪ ਸਭ ਰਲ ਕੇ ਇਮਾਨਦਾਰੀ ਨਾਲ ਕੰਮ ਕਰੋ, ਤਾਂ ਜੇ ਇਹਨਾਂ ਦੀ ਜੈ ਜੈਕਾਰ ਹੋ ਰਹੀ ਹੈ, ਤੁਹਾਡੀ ਵੀ ਉਸ ਤਰ੍ਹਾਂ ਹੋਏਗੀ। ਬਹੁਤ ਬਹੁਤ ਧੰਨਵਾਦ ਸਾਡੇ ਨਿਆਮਤਾ ਸਾਹਿਬ ਦਾ, ਸਰਪੰਚ ਸਾਹਿਬ ਜੀ ਦਾ ਤੇ ਸਾਡੀ ਟੀਮ ਦਾ ਵੀ ਤੇ ਜੋ ਦੇਖ ਰਹੇ ਸੱਜਣ ਉਹਨਾਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅੱਜ ਸਾਡੇ ਘਰ ਸਰਦਾਰ ਲਖਵਿੰਦਰ ਸਿੰਘ ਜਕੜੀਆਂ ਆਪਣੀ ਪੂਰੀ ਟੀਮ ਲੈ ਕੇ ਆਇਆ, ਮੈਂਬਰ ਪੰਚਾਇਤ ਨਾਲ ਆਏ ਆ। ਘਰ ਦੀ ਨੂੰ ਸਨਮਾਨਿਤ ਕੀਤਾ ਗਿਆ ਸਰੋਪਾ ਭੇਟ ਕਰਕੇ। ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ। ਲਖਵਿੰਦਰ ਸਿੰਘ ਦੇ ਪਿੰਡ ਜਕੜੀਆਂ ਤੋਂ ਸਰਦਾਰ ਸਿੰਘ ਸਾਹਿਬ ਆਏ ਆ, ਬੜਾ ਮਨ ਨੂੰ ਸਕੂਨ ਮਿਲਿਆ ਕਿ ਸਮਾਜ ਵਿੱਚ ਸਾਰਿਆਂ ਦੀ ਸੋਚ ਇਹੋ ਜਿਹੀ ਹੋਣੀ ਚਾਹੀਦੀ ਆ। ਭਾਜੀ ਉਹਨਾਂ ਨੇ ਬਹੁਤ ਵਧੀਆ ਸਮਝਾਇਆ। ਸੂਬੇਦਾਰ ਰਿਟਾਇਰ ਆਏ ਆ, ਨਾਲ ਇਹਨਾਂ ਦੀ ਧਰਮ ਪਤਨੀ ਮੈਂਬਰ ਪੰਚਾਇਤ ਬਣੀ, ਨਾਲ ਸਰਦਾਰ ਜੀ ਆਏ ਆ। ਵਧੀਆ ਨਾਲ ਸਿੱਖਿਆਵਾਂ ਦਿੱਤੀਆਂ ਕਿ ਸਾਰੇ ਸਰਬੱਤ ਦਾ ਭਲਾ ਕਰੋ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲੋ। ਉਹਨਾਂ ਨੇ ਘਰ ਦੀ ਦੀ ਚੰਗੀਆਂ ਸੇਵਾਵਾਂ ਵੇਖਦੇ ਹੋਵੇ ਕਿ ਤੁਸੀਂ ਪਿੰਡ 'ਚ ਵਧੀਆ ਵਿਕਾਸ ਕਰ ਰਹੇ ਹੋ ਤੇ ਅੱਜ ਉਹਨਾਂ ਨੇ ਮਾਣ ਸਤਿਕਾਰ ਦਿੱਤਾ ਕਿ ਵੀਡੀਓ ਨੈਟ ਤੇ ਦੇਖਦੇ ਹੀ ਨਾਲ ਦੇ ਸਾਰੇ।